ਕਾਲਜ ਤੋਂ ਪੜ੍ਹ ਕੇ ਆਪਣੇ ਘਰ ਜਾ ਰਹੀ ਇੱਕ ਕੁੜੀ ਤੇ ਹਮਲਾ ਕੀਤਾ ਗਿਆ। ਨਕਾਬਪੋਸ਼ ਬਾਈਕ ਸਵਾਰਾਂ ਦੇ ਵੱਲੋਂ ਚਾਕੂ ਦੇ ਨਾਲ ਵਾਰ ਕੀਤਾ ਗਿਆ। ਗਨੀਮਤ ਰਹੀ ਕਿ ਜਾਨੀ ਨੁਕਸਾਨ ਤੋਂ ਬਚਾ ਰਿਹਾ। ਤਲਵੰਡੀ ਸਾਬੋ ਦੀ ਗੁਰੂ ਕਾਸ਼ੀ ਕਾਲਜ ਦੇ ਵਿੱਚ ਪੜ੍ਹਦੀ ਇੱਕ ਲੜਕੀ ਕਲਾਸ ਤੋਂ ਬਾਅਦ ਜਦੋਂ ਆਪਣੇ ਘਰ ਜਾ ਰਹੀ ਸੀ ਤਾਂ ਮੋਟਰਸਾਈਕਲ ਤੇ ਸਵਾਰ ਇੱਕ ਨਕਾਬਪੋਸ਼ ਨੇ ਲੜਕੀ ਤੇ ਛੁਰੇ ਦੇ ਨਾਲ ਹਮਲਾ ਕੀਤਾ। ਲੜਕੀ ਨੂੰ ਪਹਿਲਾਂ ਤਲਵੰਡੀ ਸਾਬੋ ਦੇ ਹਸਪੀਟਲ ਦੇ ਵਿੱਚ ਭਰਤੀ ਕਰਵਾਇਆ ਗਿਆ, ਬਾਅਦ ਵਿੱਚ ਉਸ ਨੂੰ ਬਠਿੰਡਾ ਦੇ ਸਰਕਾਰੀ ਹਸਪਤਾਲ ਦੇ ਵਿੱਚ ਰੈਫਰ ਕੀਤਾ ਗਿਆ, ਜਿੱਥੇ ਉਸ ਦਾ ਇਲਾਜ ਕੀਤਾ ਜਾ ਰਿਹਾ। ਹਾਲਾਂਕਿ ਹਮਲਾ ਕਰਨ ਵਾਲਾ ਕੌਣ ਸੀ, ਇਹ ਲੜਕੀ ਨੂੰ ਕਿਉਂ ਮਾਰਨਾ ਚਾਹੁੰਦਾ ਸੀ, ਇਸ ਦੇ ਪਿੱਛੇ ਕਾਰਨ ਕੀ ਆ, ਇਹ ਜਾਂਚ ਦਾ ਵਿਸ਼ਾ ਹੈ। ਲੜਕੀ ਦੇ ਮੁਤਾਬਿਕ ਉਹ ਉਸ ਨੂੰ ਨਹੀਂ ਜਾਣਦੀ। ਬਠਿੰਡਾ ਦੇ ਸਰਕਾਰੀ ਹਸਪੀਟਲ ਦੇ ਵਿੱਚ ਤਾਇਨਾਤ ਡਾਕਟਰ ਦੇ ਵੱਲੋਂ ਦੱਸਿਆ ਗਿਆ ਕਿ ਤਲਵੰਡੀ ਸਾਬੋ ਤੋਂ ਇਹਨਾਂ ਦੀ ਲੜਕੀ ਨੂੰ ਇੱਥੇ ਰੈਫਰ ਕੀਤਾ ਗਿਆ, ਜਿੱਥੇ ਹੁਣ ਇਲਾਜ ਕੀਤਾ ਜਾ ਰਿਹਾ। ਫਿਲਹਾਲ ਹੁਣ ਲੜਕੀ ਖਤਰੇ ਤੋਂ ਬਾਹਰ ਹੈ। ਤਲਵੰਡੀ ਸਾਬੋ ਪੁਲਿਸ ਨੇ ਹਮਲੇ ਦੇ ਬਾਰੇ ਜਾਣਕਾਰੀ ਦਿੰਦੇ ਹੋਏ ਕਿਹਾ ਕਿ ਇਸ ਮਾਮਲੇ ਦੀ ਜਾਂਚ ਕੀਤੀ ਜਾ ਰਹੀ ਹੈ। ਤਲਵੰਡੀ ਸਾਬੋ ਦੇ ਡੀਐਸਪੀ ਨੇ ਦੱਸਿਆ ਕਿ ਲੜਕੀ ਦੇ ਬਿਆਨਾਂ ਦੇ ਆਧਾਰ ਤੇ ਮਾਮਲਾ ਦਰਜ ਕੀਤਾ ਗਿਆ ਤੇ ਉਸ ਸ਼ਖਸ ਦੀ ਭਾਲ ਕੀਤੀ ਜਾ ਰਹੀ ਹੈ ਜਿਸ ਦੇ ਵੱਲੋਂ ਇਸ ਵਾਰਦਾਤ ਨੂੰ ਅੰਜਾਮ ਦਿੱਤਾ ਗਿਆ।
ਤਲਵੰਡੀਓਂ ਆਏ ਸੀ ਕਾਲਜ।
ਇੱਕ ਮਿੰਟ, ਇੱਕ ਮਿੰਟ, ਇੱਕ ਮਿੰਟ। ਹਾਂਜੀ ਬੇਟਾ, ਕੀ ਨਾਮ ਤੁਹਾਡਾ?
ਨਿਸ਼ੂ ਕੌਰ।
ਕੀ ਹੋਇਆ ਸੀਗਾ, ਕਿੱਥੇ ਹੋਇਆ ਜੀ?
ਤਲਵੰਡੀਆਂ ਕਾਲਜ ਚ ਆ ਰਹੇ ਸੀ ਜੀ, ਪੰਜ ਚਾਰ ਚੁਰੰਜਾ ਤੇ ਬੱਸ ਆ ਗਈ ਸੀ, ਤਿੰਨ ਚੁਰੰਜਾ ਤੇ।
ਅੱਛਾ।
ਤੇ ਜਦੋਂ ਆ ਰਹੇ ਸੀ ਉੱਥੇ ਉੱਕਣ ਵਾਲੇ ਥਾਂ ਤੇ ਉਹਨਾਂ ਨੇ, ਪਤਾ ਨਹੀਂ ਲੱਗਿਆ ਮੈਨੂੰ ਤਾਂ, ਉਹਨਾਂ ਨੇ ਚਾਕੂ ਮਾਰਿਆ ਜਦੋਂ, ਪਰ ਜਦੋਂ ਉਹਨਾਂ ਦਾ ਚਾਕੂ ਥੱਲੇ ਡਿੱਗ ਗਿਆ, ਮੈਨੂੰ ਤਾਂ ਉਦੋਂ ਪਤਾ ਲੱਗਾ। ਉਹ ਉੱਧਰ ਨੂੰ ਭੱਜ ਗਏ ਮੰਡ ਬਾਜ਼ਾਰ ਕੰਨੀ ਨੂੰ, ਮੈਂ ਪਿੰਡ ਨੂੰ ਭੱਜ ਗਈ।
ਤੁਸੀਂ ਕਾਹਦੇ ਤੇ ਸੀਗੇ?
ਤੁਰ ਕੇ।
ਬੰਦੇ ਦੇ ਸਿਆਣੇ ਵੀ ਕੌਣ ਸੀਗੇ?
ਨਹੀਂ।
ਕੀ ਲੱਗਦਾ ਕੌਣ ਬੰਦੇ ਹੋ ਸਕਦੇ ਆ ਤੁਹਾਡੇ ਪਿੱਛੇ ਜਿਹੜਾ ਕਰ ਰਹੇ ਸੀ? ਤੁਹਾਡਾ ਪਿੱਛਾ ਕਰ ਰਹੇ ਸੀ, ਉਹ ਕੀ ਕਰ ਰਹੇ ਸੀ?
ਹਾਂਜੀ।
ਕਿੱਥੇ ਪੜ੍ਹਦੇ ਹੋ ਤੁਸੀਂ?
ਤਲਵੰਡੀ ਕਾਲਜ ਚ, ਗੁਰੂ ਕਾਸ਼ੀ ਗੁਰੂ ਕਾਸ਼ੀ ਕਾਲਜ।
ਕਿਹੜੇ ਕਾਲਜ? ਕੀ ਲੱਗਦਾ ਕਿਉਂ ਮਾਰੇ ਲੱਗਦਾ ਉਹਨਾਂ ਨੂੰ ਤੁਹਾਨੂੰ?
ਪਤਾ ਨਹੀਂ।
ਤੇ ਖੋਹ ਕਿਉਂ ਲਏ ਕਿਸੇ
ਨਹੀਂ।
ਤੁਹਾਡਾ?
ਮਨਜੀਤ ਹੈ ਜੀ।
ਕਿੱਥੇ ਰਹਿੰਦੇ ਹੋ?
ਰਾਮੇ ਪਿੰਡ।
ਕੀ ਹੋਇਆ ਕੀ ਹੈ ਤੁਹਾਡੇ?
ਇਹ ਜੀ ਆਹੀ ਫਿਰ ਇਹ ਕਾਲਜ ਚ ਆਈ ਜਾਂਦੀ ਸੀਗੀ ਤੇ ਮੂੰਹ ਬੰਨੇ ਸੀ ਉਹਨੇ, ਚਿੱਟੇ ਚਿੱਟੇ ਕੱਪੜੇ ਨਾਲ ਮੂੰਹ ਬੰਨੇ, ਚਿੱਟੀ ਸ਼ਰਟ ਪਾਈ ਸੀਗੀ। ਤੇ ਜਦੋਂ ਇਹ ਕਹਿੰਦੀ ਵੀ ਜਦੋਂ ਮੇਰੇ ਐਂ ਕਾਚੂ ਮਾਰਿਆ ਤੇ ਮੈਂ ਜਦੋਂ ਐਂ ਝਾਕੀ, ਉਹਦਾ ਕਾਚੂ ਵੀ ਡਿੱਗ ਪਿਆ, ਮੋਟਰਸਾਈਕਲ ਡਿੱਗ ਪਿਆ ਤੇ ਇਹ ਪਿੰਡ ਨੂੰ ਭੱਜ ਲਈ ਤੇ ਉਹ ਲੈ ਕੇ ਮੋਟਰਸਾਈਕਲ ਭੱਜ ਗਿਆ।
ਕਿਉਂ ਮਾਰਾ ਲੱਗਦਾ ਤੁਹਾਨੂੰ? ਕੀ ਲੱਗਦਾ ਕਿਸ ਤਰ੍ਹਾਂ ਕਿਉਂ?
ਸਾਨੂੰ ਜੀ ਕੋਈ ਸ਼ੱਕ ਨਹੀਂ ਹੈ ਵੀ ਕੋਈ ਪਤਾ ਨਹੀਂ ਵੀ ਕਿਹੜੇ ਕਾਰਨ ਨਾਲ ਕਰਿਆ ਇਹ ਕੰਮ ਇਹਨੇ।
ਕੀ ਲੱਗੀ ਤੁਹਾਡੀ ਇਹ?
ਬੇਟੀ ਹੈ ਜੀ ਮੇਰੀ।
ਹਾਂ ਸਰ, ਲੜਕੀ ਤੇ ਹਮਲਾ ਹੋਇਆ, ਕਿੱਥੋਂ ਦਾ ਮਾਮਲਾ ਤੇ ਕੀ ਕਾਰਵਾਈ ਕਰ ਰਹੇ ਹੋ?
ਕੱਲ ਮਿਤੀ ਤੀਹ ਸੱਤ ਪੱਚੀ ਨੂੰ ਥਾਣਾ ਰਾਮਾ ਵਿਖੇ ਇੱਕ ਰੁਕਾ ਮਸੂਲ ਹੋਇਆ ਸੀਗਾ, ਜਿਹਦੇ ਆਧਾਰ ਤੇ ਜਿਹੜੀ ਕਾਰਵਾਈ ਕੀਤੀ ਜਾ ਰਹੀ ਹੈ। ਤੇ ਇਹਦੇ ਵਿੱਚ ਮੁੱਢਲੀ ਤਫਤੀਸ਼ 'ਚ ਪਤਾ ਲੱਗਿਆ ਵੀ ਇਹ ਲੜਕੀ ਇੱਥੇ ਰਾਮੇ ਪਿੰਡ ਦੀ ਰਹਿਣ ਵਾਲੀ ਹੈ ਤੇ ਕੱਲ ਆਪਣਾ ਕਾਲਜ ਖਤਮ ਕਰਕੇ ਇਹ ਆਪਣੇ ਘਰ ਜਾ ਰਹੀ ਸੀਗੀ, ਤਾਂ ਰਾਹ ਦੇ ਵਿੱਚ ਕੋਈ ਸ਼ਰਾਰਤੀ ਅਨਸਰ ਜਿਹੜੇ ਹੈਗੇ ਆ, ਇਹਦੇ ਕੋਈ ਤਿੱਖੀ ਚੀਜ਼ ਮਾਰ ਕੇ ਇਹਨੂੰ ਜ਼ਖਮੀ ਕਰਕੇ ਚਲੇ ਗਏ।
ਸਰ, ਕਾਹਤੇ ਆਏ ਸੀ, ਕਿੰਨੇ ਵਿਅਕਤੀ ਸੀ, ਕੁਛ ਇਹ ਪਤਾ ਲੱਗਿਆ ਤੁਹਾਨੂੰ?
ਇਹਦੇ ਬਾਰੇ ਹਾ- ਅਹ ਜਿਹੜਾ ਅਹ ਲੜਕੀ ਨਾਲ ਹਾਲੇ ਮੁੱਢਲੇ ਤੌਰ ਤੇ ਗੱਲ ਹੋਈ ਹੈ, ਉਹਦੇ ਮੁਤਾਬਕ ਇਹ ਦੋ ਵਿਅਕਤੀ ਸੀਗੇ, ਜਿਨ੍ਹਾਂ ਦਾ ਹਾਲੇ ਨਾਮ ਪਤਾ ਕੋਈ ਨਹੀਂ ਪਤਾ ਲੱਗਿਆ। ਮੂੰਹ ਬੰਨੇ ਹੋਏ ਸੀ ਉਹਨਾਂ ਦੇ, ਜੋ ਇਹਨੇ ਦੱਸਿਆ ਮੁੱਢਲੇ ਆਪਣੇ ਬਿਆਨ ਦੇ ਵਿੱਚ।
ਤੇ ਕਾਰਨ ਵੀ ਸਰ ਕੁਛ ਪਤਾ ਲੱਗ ਸਕਿਆ?
ਤੇ ਕਾਰਨ ਹਾਲੇ ਤਫਤੀਸ਼ ਇਹਦੀ ਚੱਲ ਰਹੀ ਹੈ ਤੇ ਇਹਦੇ ਪਹਿਲਾਂ ਮੁਕੱਦਮਾ ਦਰਜ ਕਰਕੇ ਤੇ ਫਿਰ ਅਗਲੀ ਜਿਹੜੀ ਹੈਗੀ ਹੈ ਇਹਦੀ ਕਾਰਵਾਈ ਅਮਲ 'ਚ ਲਿਆਂਦੀ ਜਾ ਰਹੀ ਹੈ।
ਦੋਸ਼ੀਆਂ ਖਿਲਾਫ ਸਖਤ ਕਾਰਵਾਈ ਕੀਤੀ ਜਾਵੇ।
ਹਾਂ, ਸਖਤ ਤੋਂ ਸਖਤ ਕਾਰਵਾਈ ਕੀਤੀ ਜਾਊਗੀ ਦੋਸ਼ੀਆਂ ਦੇ ਖਿਲਾਫ, ਛੇਤੀ ਫੜ ਲਿਆ ਜਾਊਗਾ ਇਹਨਾਂ ਨੂੰ।